ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya channel ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਇਹ ਵੀ ਵਧੀਆ ਲੱਗੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਜੋ ਕਿ ਚਿੜੀ ਤੇ ਪਾਣੀ ਦੀ ਕਹਾਣੀ ਹੈ। ਪਿੰਡ ਦੇ ਕੱਚੇ ਰਸਤੇ ਤੇ ਨਾਲ-ਨਾਲ ਇੱਕ ਹਰਾ ਭਰਾ ਖੇਤ ਸੀ। ਖੇਤ ਦੇ ਵਿਚਕਾਰ ਇੱਕ ਪੁਰਾਣਾ ਬੇਰ ਦਾ ਦਰਖਤ ਖੜਾ ਸੀ। ਉਸ ਦਰਖਤ ਦੀਆਂ ਟਾਹਣੀਆਂ ਉੱਤੇ ਕਈ ਪੰਛੀ ਰਹਿੰਦੇ ਸਨ, ਕਾਂ, ਤੋਤੇ, ਬੁਲਬੁਲਾਂ ਅਤੇ ਚਿੜੀਆਂ। ਪਰ ਉਸੇ ਵਿਚਕਾਰ ਇੱਕ ਛੋਟੀ ਜਿਹੀ ਚਿੜੀ ਵੀ ਰਹਿੰਦੀ ਸੀ, ਜਿਸ ਦਾ ਦਿਲ ਬਹੁਤ ਹੀ ਮਾਸੂਮ ਤੇ ਸਾਫ਼ ਸੀ। ਉਹ ਚਿੜੀ ਹਰ ਸਵੇਰ ਸੂਰਜ ਚੜ੍ਹਦੇ ਹੀ ਆਪਣੇ ਪਰ ਫੜਫੜਾਉਂਦੀ, ਚਹਿਕਦੀ ਹੋਈ ਖੇਤਾਂ ਵਿੱਚ ਉੱਡ ਜਾਂਦੀ ਸੀ। ਕਦੇ ਉਹ ਲੋਕਾਂ ਦੇ ਨਿੱਕੇ-ਨਿੱਕੇ ਧਰੇ ਹੋਏ ਕੁੰਡੀਆਂ ਵਿੱਚੋਂ ਦਾਣੇ ਚੁੱਕਦੀ, ਕਦੇ ਕਿਸਾਨਾਂ ਦੇ ਨਾਲ ਹਲਾਂ ਦੇ ਨਾਲ-ਨਾਲ ਮਿੱਟੀ ਨੂੰ ਵਿੱਚੋਂ ਉਖਾੜ ਕੇ ਜੀ ਚੁੱਕਦੀ। ਉਹ ਬਹੁਤ ਖੁਸ਼ ਰਹਿੰਦੀ ਸੀ, ਪਰ ਜ਼ਿੰਦਗੀ ਕਦੇ ਵੀ ਇੱਕੋ ਸਾਰ ਦੀ ਨਹੀਂ ਰਹਿੰਦੀ। ਉਹ ਹਮੇਸ਼ਾ ਚਿੰਤਾ ਵਿੱਚ ਰਹਿੰਦੀ ਸੀ, ਕਿਉਂਕਿ ਪਾਣੀ ਦੀ ਬਹੁਤ ਘਾਟ ਸੀ। ਉਸ ਪਿੰਡ ਵਿੱਚ ਹਰ ਗਰਮੀ ਦੇ ਮੌਸਮ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਸੀ। ਚਿੜੀ ਨੂੰ ਕਈ ਵਾਰ ਦੂਰ-ਦੂਰ ਤੱਕ ਉੱਡ ਕੇ ਪਾਣੀ ਲੱਭਣਾ ਪੈਂਦਾ ਸੀ। ਕਈ ਵਾਰ ਉਹ ਛੋਟੇ-ਛੋਟੇ ਖੱਡਿਆਂ ਵਿੱਚੋਂ ਪਾਣੀ ਪੀਂਦੀ, ਕਦੇ ਕਿਸੇ ਦੇ ਬੱਚੇ ਦੇ ਘੜੇ ਦੇ ਕੋਨੇ ਉੱਤੇ ਬੈਠ ਜਾਂਦੀ। ਇੱਕ ਦਿਨ ਸੂਰਜ ਬਹੁਤ ਤੇਜ਼ ਚੜ੍ਹਿਆ। ਧਰਤੀ ਤਪਦੀ ਸੀ, ਖੇਤਾਂ ਵਿੱਚ ਘਾਹ ਸੁੱਕ ਰਿਹਾ ਸੀ, ਦਰੱਖਤਾਂ ਦੇ ਪੱਤੇ ਮੁਰਝਾ ਰਹੇ ਸਨ। ਚਿੜੀ ਪਾਣੀ ਦੀਆਂ ਖੋਜਾਂ ਵਿੱਚ ਉੱਡੀ। ਉਹ ਇੱਕ ਟਾਹਣੀ ਤੋਂ ਦੂਜੀ ਟਾਹਣੀ ਤੇ ਬੈਠੀ, ਪਰ ਕਿਤੇ ਵੀ ਪਾਣੀ ਨਹੀਂ ਮਿਲਿਆ। ਉਸ ਦੀ ਚੁੰਝ ਸੁੱਕ ਗਈ, ਗਲਾ ਵੀ ਸੁੱਕ ਰਿਹਾ ਸੀ। ਅਖੀਰਕਾਰ ਚਿੜੀ ਨੂੰ ਦੂਰੋਂ ਇੱਕ ਮਟਕੀ ਦਿਖਾਈ ਦਿੱਤੀ, ਜੋ ਕਿਸਾਨਾਂ ਦੇ ਖੇਤ ਦੇ ਕਿਨਾਰੇ ਪਈ ਸੀ। ਚਿੜੀ ਖੁਸ਼ ਹੋ ਕੇ ਉਸ ਵੱਲ ਨੂੰ ਉੱਡੀ। ਉਹ ਸੋਚਣ ਲੱਗੀ, ਸ਼ਾਇਦ ਇਸ ਮਟਕੀ ਵਿੱਚ ਮੈਨੂੰ ਪਾਣੀ ਮਿਲ ਜਾਵੇ। ਜਦੋਂ ਉਹ ਮਟਕੀ ਦੇ ਨੇੜੇ ਪਹੁੰਚੀ, ਉਸਨੇ ਝਾਕ ਕੇ ਵੇਖਿਆ, ਸੱਚਮੁੱਚ ਮਟਕੀ ਵਿੱਚ ਪਾਣੀ ਸੀ, ਪਰ ਪਾਣੀ ਬਹੁਤ ਥੋੜ੍ਹਾ ਸੀ। ਪਾਣੀ ਮਟਕੀ ਦੇ ਤਲ ਵਿੱਚ ਸੀ ਅਤੇ ਚਿੜੀ ਦੀ ਚੁੰਝ ਉਸ ਤੱਕ ਪਹੁੰਚ ਨਹੀਂ ਸੀ ਸਕਦੀ। ਚਿੜੀ ਉਦਾਸ ਹੋ ਗਈ ਤੇ ਸੋਚਣ ਲੱਗੀ, ਹਾਏ ਰੱਬਾ, ਇੰਨਾ ਪਾਣੀ ਸਾਹਮਣੇ ਹੋ ਕੇ ਵੀ ਮੈਂ ਇਸ ਨੂੰ ਪੀ ਨਹੀਂ ਸਕਦੀ। ਹੁਣ ਮੈਂ ਕੀ ਕਰਾਂ? ਚਿੜੀ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਮਟਕੀ ਦੇ ਅੰਦਰ ਉਹ ਵੜ ਨਾ ਸਕੀ। ਉਹ ਕੋਸ਼ਿਸ਼ ਕਰਦੀ ਰਹੀ, ਕਦੇ ਚੁੰਝ ਲੰਬੀ ਕਰਦੀ, ਕਦੇ ਪਾਣੀ ਤੱਕ ਪਹੁੰਚਣ ਦੀ, ਪਰ ਉਸ ਦੀ ਸਾਰੀ ਕੋਸ਼ਿਸ਼ ਵਿਅਰਥ ਸੀ। ਇਸੇ ਵੇਲੇ ਚਿੜੀ ਦੇ ਮਨ ਵਿੱਚ ਇੱਕ ਵਿਚਾਰ ਆਇਆ। ਉਸਨੇ ਨੇੜੇ ਹੀ ਕੁਝ ਪੱਥਰ ਦੇਖੇ। ਚਿੜੀ ਸੋਚਣ ਲੱਗੀ, ਜੇ ਮੈਂ ਇਹ ਪੱਥਰ ਮਟਕੀ ਦੇ ਅੰਦਰ ਸੁੱਟ ਦਵਾਂ ਤਾਂ ਸ਼ਾਇਦ ਪਾਣੀ ਉੱਤੇ ਆ ਸਕਦਾ, ਫਿਰ ਮੈਂ ਇਸ ਨੂੰ ਆਸਾਨੀ ਨਾਲ ਪੀ ਸਕਾਂਗੀ। ਉਸਨੇ ਹੌਲੀ-ਹੌਲੀ ਚੁੰਝ ਨਾਲ ਪੱਥਰ ਚੱਕਣੇ ਸ਼ੁਰੂ ਕਰ ਦਿੱਤੇ ਤੇ ਮਟਕੀ ਦੇ ਅੰਦਰ ਸੁੱਟਣ ਲੱਗੀ।
ਹਰ ਪੱਥਰ ਨਾਲ ਪਾਣੀ ਥੋੜ੍ਹਾ-ਥੋੜ੍ਹਾ ਉੱਪਰ ਚੜ੍ਹਦਾ ਗਿਆ। ਚਿੜੀ ਨੇ ਹਿੰਮਤ ਨਹੀਂ ਹਾਰੀ। ਉਹ ਪੱਥਰ ਲਿਆਂਦੀ ਰਹੀ, ਮਟਕੀ ਵਿੱਚ ਸੁੱਟਦੀ ਰਹੀ। ਆਖਿਰਕਾਰ ਕਾਫੀ ਪੱਥਰਾਂ ਦੇ ਬਾਅਦ ਪਾਣੀ ਮਟਕੀ ਦੇ ਮੂੰਹ ਤੱਕ ਆ ਗਿਆ। ਚਿੜੀ ਨੇ ਖੁਸ਼ੀ ਨਾਲ ਪਾਣੀ ਵਿੱਚ ਚੁੰਝ ਡੁਬੋਈ ਤੇ ਪਾਣੀ ਪੀਤਾ। ਉਸ ਦੀ ਪਿਆਸ ਸ਼ਾਂਤ ਹੋ ਗਈ। ਉਸ ਦੇ ਦਿਲ ਵਿੱਚ ਬਹੁਤ ਖੁਸ਼ੀ ਸੀ। ਉਸ ਨੇ ਸੋਚਿਆ, ਮਿਹਨਤ ਕਰਨ ਵਾਲਾ ਕਦੇ ਹਾਰਦਾ ਨਹੀਂ। ਸੋਚ ਸਮਝ ਕੇ ਕੰਮ ਕਰਨ ਨਾਲ ਹਰ ਮੁਸ਼ਕਿਲ ਦਾ ਹੱਲ ਨਿਕਲ ਆਉਂਦਾ ਏ। ਚਿੜੀ ਨੇ ਰੱਜ ਕੇ ਪਾਣੀ ਪੀਤਾ ਤੇ ਖੁਸ਼ੀ-ਖੁਸ਼ੀ ਪਾਣੀ ਪੀ ਕੇ ਆਪਣਾ ਢਿੱਡ ਭਰ ਲਿਆ। ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਮਿਹਨਤ ਕਰਨਾ ਸਭ ਕੁਝ ਮਿਲ ਜਾਂਦਾ। ਜਦੋਂ ਚਿੜੀ ਨੇ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ, ਉਸ ਦੇ ਦਿਲ ਵਿੱਚ ਇੱਕ ਅਜਿਹੀ ਰੋਸ਼ਨੀ ਜਾਗੀ ਜਿਵੇਂ ਉਸ ਨੂੰ ਕੋਈ ਵੱਡਾ ਖਜ਼ਾਨਾ ਮਿਲ ਗਿਆ ਹੋਵੇ। ਉਹ ਛੋਟੀ ਜਿਹੀ ਅਕਲ ਨੇ ਉਸ ਨੂੰ ਵੱਡਾ ਸਬਕ ਸਿਖਾ ਦਿੱਤਾ। ਜਿਸ ਦੀ ਹਿੰਮਤ ਟੁੱਟਦੀ ਨਹੀਂ, ਉਸ ਨੂੰ ਸਫਲਤਾ ਜ਼ਰੂਰ ਮਿਲਦੀ ਹੈ। ਉਹ ਦਰਖਤ ਉੱਤੇ ਜਾ ਕੇ ਵਾਪਸ ਬੈਠੀ ਤੇ ਖੁਸ਼ੀ ਨਾਲ ਚਹਿਕਣ ਲੱਗੀ। ਉਸ ਦੀ ਚਹਿਚਾਹਟ ਸੁਣ ਕੇ ਹੋਰ ਪੰਛੀਆਂ ਨੇ, ਚਿੜੀਆਂ ਨੇ ਪੁੱਛਿਆ, "ਭੈਣੇ, ਅੱਜ ਤੂੰ ਬੜੀ ਖੁਸ਼ ਐ, ਕੀ ਗੱਲ? ਸਾਨੂੰ ਵੀ ਦੱਸ ਤੇਰੀ ਖੁਸ਼ੀ ਦਾ ਰਾਜ਼।" ਚਿੜੀ ਨੇ ਹੱਸ ਕੇ ਕਿਹਾ, "ਅੱਜ ਮੈਂ ਪਾਣੀ ਪੀਤਾ, ਉਹ ਵੀ ਆਪਣੀ ਅਕਲ ਤੇ ਮਿਹਨਤ ਦੇ ਨਾਲ। ਜੇ ਮਨੁੱਖ ਜਾਂ ਪੰਛੀ ਸਮਝਦਾਰੀ ਨਾਲ ਕੰਮ ਲੈਣ ਤਾਂ ਹਰ ਮੁਸ਼ਕਿਲ ਦਾ ਹੱਲ ਹੋ ਸਕਦਾ ਹੈ। ਕੋਈ ਵੱਡਾ ਨਹੀਂ ਹੁੰਦਾ।" ਸਾਰੀਆਂ ਚਿੜੀਆਂ ਹੈਰਾਨ ਰਹਿ ਗਈਆਂ। ਇੱਕ ਬੁੱਢੀ ਚਿੜੀ ਨੇ ਕਿਹਾ, "ਸਾਨੂੰ ਵੀ ਆਪਣੀਆਂ ਅੱਖਾਂ ਨਾਲ ਸਬਕ ਦਿਖਾ ਵੀ ਤੂੰ ਕਿਵੇਂ ਪਾਣੀ ਪੀਤਾ, ਤਾਂ ਜੋ ਅਸੀਂ ਵੀ ਯਾਦ ਰੱਖੀਏ।" ਛੋਟੀ ਜਿਹੀ ਚਿੜੀ ਨੇ ਉਸ ਨੂੰ ਮਟਕੀ ਕੋਲ ਲੈ ਗਈ। ਉਹਨਾਂ ਨੇ ਦੇਖਿਆ ਕਿ ਕਿੰਨੇ ਪੱਥਰ ਮਟਕੀ ਵਿੱਚ ਪਏ ਸਨ ਅਤੇ ਪਾਣੀ ਉੱਪਰ ਤੱਕ ਚੜ੍ਹਿਆ ਹੋਇਆ ਸੀ। ਸਭ ਚਿੜੀਆਂ ਨੇ ਬਾਰੀ-ਬਾਰੀ ਪਾਣੀ ਪੀਤਾ। ਉਹਨਾਂ ਨੇ ਛੋਟੀ ਜਿਹੀ ਚਿੜੀ ਦੀ ਬੜੀ ਵਡਿਆਈ ਕੀਤੀ। ਦੂਜੇ ਦਿਨ ਪਿੰਡ ਦੇ ਕੁਝ ਬੱਚੇ ਖੇਡਦੇ-ਖੇਡਦੇ ਜਦੋਂ ਉੱਥੇ ਆਏ, ਉਹਨਾਂ ਨੇ ਦੇਖਿਆ ਕਿ ਮਟਕੀ ਵਿੱਚ ਪਾਣੀ ਤਾਂ ਹੈ, ਪਰ ਪੱਥਰ ਵੀ ਪਏ ਨੇ। ਇੱਕ ਬੱਚੇ ਨੇ ਕਿਹਾ, "ਇਹ ਕੀ ਗੱਲ ਹੋਈ? ਕੱਲ੍ਹ ਤਾਂ ਇਹ ਮਟਕੀ ਖਾਲੀ ਸੀ, ਹੁਣ ਪਾਣੀ ਇੰਨਾ ਉੱਪਰ ਕਿਵੇਂ ਆ?" ਦੂਜੇ ਬੱਚੇ ਨੇ ਹੱਸ ਕੇ ਕਿਹਾ, "ਸ਼ਾਇਦ ਕਿਸੇ ਨੇ ਪੱਥਰ ਸੁੱਟੇ ਹੋਣੇ ਨੇ।" ਤੀਜਾ ਬੱਚਾ ਬੋਲਿਆ, "ਨਹੀਂ, ਇਹ ਕਿਸੇ ਇਨਸਾਨ ਦਾ ਕੰਮ ਨਹੀਂ ਆ, ਸ਼ਾਇਦ ਇਹ ਕਿਸੇ ਪੰਛੀ ਨੇ ਕੀਤਾ। ਮੈਂ ਕਈ ਵਾਰੀ ਚਿੜੀਆਂ ਨੂੰ ਇੱਥੇ ਆਉਂਦੇ ਵੇਖਿਆ।" ਬੱਚਿਆਂ ਨੇ ਉਸ ਮਟਕੀ ਦੇ ਨੇੜੇ ਉਡੀਕ ਲਾਈ। ਕੁਝ ਸਮੇਂ ਬਾਅਦ ਉਹੀ ਚਿੜੀ ਫਿਰ ਆਈ ਤੇ ਪਾਣੀ ਪੀਣ ਲੱਗੀ। ਬੱਚਿਆਂ ਨੇ ਵੇਖਿਆ ਤੇ ਹੈਰਾਨ ਰਹਿ ਗਏ। ਉਹਨਾਂ ਦੇ ਮਨ ਵਿੱਚ ਵੀ ਪਿਆਰ ਜਾਗਿਆ ਕਿ ਇੱਕ ਬੱਚੀ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਵੇਖੋ, ਇਹ ਚਿੜੀ ਕਿੰਨੀ ਸਿਆਣੀ ਹੈ। ਇਹਨੇ ਆਪਣੇ ਦਿਮਾਗ ਨਾਲ ਪਾਣੀ ਤੱਕ ਜਾਣ ਦਾ ਰਾਹ ਬਣਾ ਲਿਆ। ਸਾਨੂੰ ਵੀ ਇਸ ਤੋਂ ਕੁਝ ਸਿੱਖਣਾ ਚਾਹੀਦਾ।" ਉਹ ਦਿਨ ਤੋਂ ਬਾਅਦ ਬੱਚਿਆਂ ਨੇ ਸੋਚਿਆ ਕਿ ਉਹ ਪੰਛੀਆਂ ਲਈ ਪਾਣੀ ਦੇ ਘੜੇ ਰੱਖਣਗੇ। ਹਰ ਘਰ ਦੇ ਵਿਹੜੇ ਵਿੱਚ ਇੱਕ ਛੋਟਾ ਜਿਹਾ ਬਰਤਨ ਰੱਖਿਆ ਜਾਵੇਗਾ, ਜਿਸ ਵਿੱਚ ਹਰ ਰੋਜ਼ ਤਾਜ਼ਾ ਭਰਿਆ ਪਾਣੀ ਭਰਿਆ ਜਾਵੇਗਾ। ਛੋਟੀ ਜਿਹੀ ਚਿੜੀ ਹੁਣ ਖੁਸ਼ ਰਹਿੰਦੀ ਸੀ। ਉਸ ਨੂੰ ਪਤਾ ਸੀ ਕਿ ਪਿੰਡ ਦੇ ਲੋਕ ਉਸ ਦੀ ਜ਼ਰੂਰਤ ਨੂੰ ਸਮਝਦੇ ਨੇ। ਕਦੇ ਉਹ ਕਿਸੇ ਬੱਚੇ ਦੇ ਘਰ ਚਲੀ ਜਾਂਦੀ, ਕਦੇ ਕਿਸੇ ਬੁੱਢੀ ਮਾਈ ਦੇ ਵਿਹੜੇ ਵਿੱਚ। ਹਰ ਜਗ੍ਹਾ ਉਸ ਨੂੰ ਪਾਣੀ ਮਿਲ ਜਾਂਦਾ। ਚਿੜੀ ਨੇ ਆਪਣੇ ਮਨ ਵਿੱਚ ਸੋਚਿਆ, ਪਾਣੀ ਸਿਰਫ ਮੇਰੀ ਜ਼ਿੰਦਗੀ ਲਈ ਨਹੀਂ, ਸਾਰੇ ਜੀਵਾਂ ਲਈ ਮਹੱਤਵਪੂਰਨ ਹੈ। ਜੇ ਮਨੁੱਖ ਸਮਝਣ ਲੱਗ ਜਾਣ ਤਾਂ ਕੁਦਰਤ ਨਾਲ ਮਿਲ ਕੇ ਰਹਿਣਾ ਚਾਹੀਦਾ, ਤਾਂ ਕਦੇ ਵੀ ਪਾਣੀ ਤੋਂ ਬਿਨਾਂ ਸਾਨੂੰ ਤਰਸਣਾ ਨਹੀਂ ਪਊਗਾ।
ਇੱਕ ਦਿਨ ਚਿੜੀ ਨੇ ਸੋਚਿਆ ਕਿ ਉਹ ਦੂਰ ਨਦੀ ਦੇਖਣ ਜਾਵੇਗੀ। ਉਸਨੇ ਆਪਣੀ ਉਡਾਨ ਭਰੀ ਤੇ ਲੰਬੇ ਰਾਹਾਂ ਤੋਂ ਗੁਜ਼ਰਦੀ ਨਦੀ ਦੇ ਕਿਨਾਰੇ ਪਹੁੰਚੀ। ਉੱਥੇ ਉਸਨੇ ਵੇਖਿਆ ਕਿ ਪੰਛੀ, ਜਾਨਵਰ, ਮਨੁੱਖ ਇੱਕੋ ਨਦੀ ਦਾ ਪਾਣੀ ਵਰਤਦੇ ਸਨ, ਪਰ ਉਹਨਾਂ ਨੇ ਕਦੇ ਵੀ ਇਹ ਵੇਖਿਆ ਕਿ ਥਾਵਾਂ ਉੱਤੇ ਕਈ ਲੋਕ ਗੰਦਗੀ ਸੁੱਟਦੇ ਸਨ, ਜਿਵੇਂ ਪਲਾਸਟਿਕ ਦਾ ਕੂੜਾ ਪਾਣੀ ਵਿੱਚ ਬਹਾ ਦਿੰਦੇ ਸਨ। ਚਿੜੀ ਦਾ ਦਿਲ ਦੁਖੀ ਨਾਲ ਭਰ ਗਿਆ। ਉਹ ਸੋਚਣ ਲੱਗੀ, ਜੇ ਇਹੋ ਹਾਲ ਹੋਇਆ, ਇੱਕ ਦਿਨ ਨਦੀ ਸੁੱਕ ਜਾਵੇਗੀ, ਫਿਰ ਸਾਡੀ ਜ਼ਿੰਦਗੀ ਕਿਵੇਂ ਚੱਲੇਗੀ? ਉਸਨੇ ਫੈਸਲਾ ਕੀਤਾ ਕਿ ਉਹ ਆਪਣੇ ਪਿੰਡ ਜਾ ਕੇ ਸਾਰੇ ਪੰਛੀਆਂ ਨੂੰ ਇਹ ਗੱਲ ਦੱਸੇਗੀ ਤੇ ਉਹਨਾਂ ਨਾਲ ਮਿਲ ਕੇ ਖੁਸ਼ੀ ਨਾਲ ਉਹਨਾਂ ਨੂੰ ਸਮਝਾਵੇਗੀ ਕਿ ਪਾਣੀ ਦੀ ਰੱਖਿਆ ਕਿੰਨੀ ਜ਼ਰੂਰੀ ਹੈ। ਉਹ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਜੇ ਅਸੀਂ ਪਾਣੀ ਦੀ ਸਾਂਭ ਨਾ ਕੀਤੀ ਤਾਂ ਕਿਸੇ ਟਾਈਮ ਸਾਨੂੰ ਪਾਣੀ ਤੋਂ ਤਰਸਣਾ ਪੈ ਸਕਦਾ। ਇਸ ਗੱਲ ਨੂੰ ਚਿੜੀ ਨੇ ਬਹੁਤ ਸੋਚਿਆ ਤੇ ਆਪਣੇ ਸਾਰੇ ਦੋਸਤਾਂ ਨਾਲ ਵੀ ਸ਼ੇਅਰ ਕੀਤਾ। ਨਦੀ ਦੇ ਕੰਢੇ ਤੋਂ ਵਾਪਸ ਆ ਕੇ ਚਿੜੀ ਦਿਲ ਵਿੱਚ ਇੱਕ ਬੋਝ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮਨੁੱਖ ਪਾਣੀ ਦੀ ਕਦਰ ਨਹੀਂ ਕਰਦੇ ਤਾਂ ਇੱਕ ਦਿਨ ਇਹ ਧਰਤੀ ਸੁੱਕ ਜਾਵੇਗੀ। ਦਰਖਤ ਦੀ ਟਹਿਣੀ ਉੱਤੇ ਉਸਨੇ ਬਹੁਤ ਸਾਰੀਆਂ ਚਿੜੀਆਂ, ਕਾਂ, ਤੋਤੇ, ਬੁਲਬੁਲਾਂ ਨੂੰ ਬੁਲਾਇਆ। ਉਹਨਾਂ ਨੂੰ ਕਿਹਾ, ਭੈਣੇ ਤੇ ਭਰਾਵੋ, ਅਸੀਂ ਪਾਣੀ ਤੋਂ ਬਿਨਾਂ ਨਹੀਂ ਜੀ ਸਕਦੇ, ਪਰ ਵੇਖਿਆ ਕਿ ਨਦੀ ਦੇ ਕੰਢੇ ਮਨੁੱਖ ਗੰਦ ਸੁੱਟੀ ਜਾਂਦੇ ਨੇ। ਜੇ ਇਹੋ ਜਿਹਾ ਹਾਲ ਹੋਇਆ ਤਾਂ ਸਾਰੇ ਬੱਚੇ ਭਵਿੱਖ ਵਿੱਚ ਪਾਣੀ ਤੋਂ ਤਰਸਣਗੇ। ਸਾਨੂੰ ਕੁਝ ਕਰਨਾ ਪਵੇਗਾ। ਇੱਕ ਕਾਂ ਨੇ ਹੱਸ ਕੇ ਕਿਹਾ, ਸਾਡੀ ਕੀ ਔਕਾਤ ਆ, ਅਸੀਂ ਤਾਂ ਛੋਟੇ ਜਿਹੇ ਪੰਛੀ ਹਾਂ, ਮਨੁੱਖ ਤਾਂ ਸਾਡੀ ਸੁਣਦੇ ਵੀ ਨਹੀਂ। ਚਿੜੀ ਨੇ ਹੌਲੀ ਜਿਹੀ ਆਵਾਜ਼ ਵਿੱਚ ਸਾਥ ਦਿੱਤਾ ਤੇ ਕਿਹਾ, ਸਾਡੀ ਆਵਾਜ਼ ਛੋਟੀ ਹੋ ਸਕਦੀ ਹੈ, ਪਰ ਜੇ ਅਸੀਂ ਮਿਲ ਕੇ ਬੋਲਾਂਗੇ ਤਾਂ ਸ਼ਾਇਦ ਮਨੁੱਖ ਸੋਚਣ ਲੱਗ ਜਾਣ। ਮੈਂ ਵੇਖਿਆ ਕਿ ਪਿੰਡ ਦੇ ਬੱਚੇ ਸਾਨੂੰ ਸਮਝਦੇ ਨੇ, ਉਹਨਾਂ ਨੂੰ ਅਸੀਂ ਆਪਣੀ ਗੱਲ ਦੱਸਾਂਗੇ। ਦੂਜੇ ਦਿਨ ਸਵੇਰੇ ਚਿੜੀ ਕੁਝ ਬੱਚਿਆਂ ਦੇ ਕੋਲ ਗਈ। ਬੱਚੇ ਆਮ ਤੌਰ ਤੇ ਖੇਤਾਂ ਵਿੱਚ ਖੇਡਦੇ ਸੀ। ਚਿੜੀ ਉੱਡ ਕੇ ਉਹਨਾਂ ਦੇ ਨੇੜੇ ਜਾ ਕੇ ਬੈਠੀ, ਚਹਿਕਣ ਲੱਗੀ। ਬੱਚਿਆਂ ਨੇ ਧਿਆਨ ਦਿੱਤਾ। ਇੱਕ ਬੱਚਾ ਬੋਲਿਆ, ਵੇਖੋ, ਇਹ ਉਹੀ ਚਿੜੀ ਹੈ ਜਿਹਨੇ ਮਟਕੀ 'ਚ ਪੱਥਰ ਸੁੱਟ ਕੇ ਪਾਣੀ ਉੱਪਰ ਚੜ੍ਹਾਇਆ ਸੀ। ਆਓ ਵੇਖੀਏ ਕਿ ਹੁਣ ਇਹ ਕੀ ਕਹਿ ਰਹੀ ਹੈ। ਚਿੜੀ ਨੇ ਆਪਣੇ ਫੰਘ ਫੜਫੜਾਏ, ਬੱਚਿਆਂ ਨੂੰ ਨਦੀ ਦੀ ਕਹਾਣੀ ਦੱਸਣ ਲੱਗੀ। ਹਾਲਾਂਕਿ ਉਹ ਬੋਲ ਨਹੀਂ ਸਕਦੀ ਸੀ, ਪਰ ਉਸਨੇ ਆਪਣੀ ਚਹਿਕਾਟ ਦੇ ਨਾਲ ਉਹਨਾਂ ਨੂੰ ਸਾਰੇ ਸ਼ਬਦ ਸੰਕੇਤ ਕਹਿ ਦਿੱਤੇ। ਬੱਚਿਆਂ ਨੇ ਅਨੁਮਾਨ ਲਾਇਆ ਕਿ ਚਿੜੀ ਉਹਨਾਂ ਨੂੰ ਪਾਣੀ ਬਚਾਉਣ ਲਈ ਕਹਿ ਰਹੀ ਹੈ। ਸਮਝਦਾਰ ਬੱਚੀ ਨੇ ਕਿਹਾ, ਹਾਂ, ਇਹ ਸਾਨੂੰ ਸਮਝਾ ਰਹੀ ਹੈ ਕਿ ਅਸੀਂ ਨਦੀ ਵਿੱਚ ਗੰਦ ਨਾ ਸੁੱਟੀਏ, ਪਾਣੀ ਸਾਫ਼ ਰੱਖੀਏ ਤਾਂ ਜੋ ਪੰਛੀ, ਜਾਨਵਰ ਪਾਣੀ ਪੀ ਸਕਣ। ਬੱਚਿਆਂ ਨੇ ਅਗਲੇ ਦਿਨ ਇਹੋ ਬਚਨ ਲਿਆ ਕਿ ਉਹ ਪਾਣੀ ਦੀ ਰੱਖਿਆ ਕਰਨਗੇ। ਉਹਨਾਂ ਨੇ ਆਪਣੇ ਘਰਾਂ ਵਿੱਚ ਆਪਣੇ ਮਾਪਿਆਂ ਨੂੰ ਕਿਹਾ, ਕਦੇ ਵੀ ਪਾਣੀ ਨੂੰ ਵਿਅਰਥ ਨਾ ਵਗਾਓ। ਬੱਚਿਆਂ ਤੇ ਪਾਣੀ ਦੀ ਸਾਨੂੰ ਰੱਖਿਆ ਕਰਨੀ ਚਾਹੀਦੀ ਹੈ, ਪੰਛੀਆਂ ਤੇ ਜਾਨਵਰਾਂ ਲਈ ਵੀ। ਹੌਲੀ-ਹੌਲੀ ਬੱਚਿਆਂ ਦੀ ਗੱਲ ਪਿੰਡ ਦੇ ਵਿੱਚ ਤੱਕ ਪਹੁੰਚੀ। ਲੋਕਾਂ ਨੇ ਸੋਚਣਾ ਸ਼ੁਰੂ ਕੀਤਾ। ਕਿਸਾਨਾਂ ਨੇ ਆਪਣੇ ਖੇਤਾਂ ਵਿੱਚ ਛੋਟੇ-ਛੋਟੇ ਟੁੱਬ ਲਵਾਏ, ਜਿੱਥੇ ਪਾਣੀ ਇਕੱਠਾ ਕੀਤਾ ਤਾਂ ਜੋ ਪੰਛੀ ਤੇ ਜਾਨਵਰ ਪੀ ਸਕਣ। ਇੱਕ ਬੁੱਢਾ ਕਿਸਾਨ ਬੈਠ ਕੇ ਕਹਿਣ ਲੱਗਾ, ਸਾਡੇ ਬਚਪਨ ਵਿੱਚ ਅਸੀਂ ਕਦੇ ਪਾਣੀ ਨੂੰ ਬਰਬਾਦ ਨਹੀਂ ਸੀ ਕਰਦੇ। ਸਾਡੇ ਘਰਾਂ ਦੇ ਨੇੜੇ ਹਮੇਸ਼ਾ ਇੱਕ ਛੋਟੀ ਜਿਹੀ ਹੌਦੀ ਬਣੀ ਹੁੰਦੀ ਸੀ। ਹੁਣ ਅਸੀਂ ਭੁੱਲ ਗਏ ਹਾਂ, ਪਰ ਇੱਕ ਚਿੜੀ ਨੂੰ ਇਹ ਸਬਕ ਯਾਦ ਦਿਵਾ ਗਈ ਸਾਨੂੰ। ਚਿੜੀ ਹਰ ਰੋਜ਼ ਇਹ ਵੇਖਦੀ ਕਿ ਪਿੰਡ ਦੇ ਵੱਖ-ਵੱਖ ਕੋਨਿਆਂ ਵਿੱਚ ਛੋਟੇ-ਛੋਟੇ ਘੜੇ, ਹੌਦੀਆਂ ਤੇ ਬਰਤਨ ਪਾਣੀ ਨਾਲ ਭਰੇ ਨੇ। ਹੁਣ ਉਹ ਬੜੀ ਖੁਸ਼ ਹੋ ਕੇ ਮਨ ਵਿੱਚ ਗੀਤ ਗਾਉਣ ਲੱਗੀ, ਜਿਸ ਨੇ ਮਿਹਨਤ ਕੀਤੀ ਉਹ ਕਾਮਯਾਬ ਹੋਇਆ, ਜਿਸ ਨੇ ਪਾਣੀ ਦੀ ਕਦਰ ਕੀਤੀ।
ਜਿਸ ਨੇ ਪਾਣੀ ਦੀ ਕਦਰ ਕੀਤੀ, ਉਸ ਦਾ ਜੀਵਨ ਖਿੜਿਆ। ਉਸ ਦੀ ਚਹਿਚਹਾਟ ਹੁਣ ਹੋਰ ਵੱਧ ਗਈ। ਹੋਰ ਪੰਛੀਆਂ ਵੀ ਉਸੇ ਦੇ ਨਾਲ ਗਾਉਣ ਲੱਗੇ। ਪਿੰਡ ਦੇ ਬੱਚੇ ਵੀ ਖੁਸ਼ ਹੋ ਗਏ ਜਦੋਂ ਆਂਗਣ ਵਿੱਚ ਪੰਛੀ ਚਹਿਕਦੇ। ਪਰ ਅਸਲੀ ਪਰਖ ਉਸ ਵੇਲੇ ਆਈ ਜਦੋਂ ਗਰਮੀ ਵੱਧ ਗਈ। 3 ਮਹੀਨੇ ਤੱਕ ਬਾਰਿਸ਼ ਨਹੀਂ ਹੋਈ, ਖੂਹ ਸੁੱਕ ਗਏ, ਖੇਤਾਂ ਵਿੱਚ ਦਰਾਰਾਂ ਪੈ ਗਈਆਂ। ਲੋਕ ਘਬਰਾਉਣ ਲੱਗੇ। ਪਰ ਹੁਣ ਪਿੰਡ ਦੇ ਲੋਕਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਇਕੱਠੇ ਹੋ ਕੇ ਬਚੇ ਖੁਚੇ ਪਾਣੀ ਦੀ ਸੰਭਾਲ ਕੀਤੀ। ਛੋਟੇ ਛੋਟੇ ਟੋਬੇ ਬਣਾਏ ਜਿੱਥੇ ਵਰਖਾ ਦਾ ਪਾਣੀ ਰੱਖਿਆ ਗਿਆ। ਪੰਛੀਆਂ ਤੇ ਜਾਨਵਰਾਂ ਲਈ ਵੀ ਬਰਤਨ ਭਰੇ। ਚਿੜੀ ਨੇ ਵੇਖਿਆ ਕਿ ਹੁਣ ਪਿੰਡ ਦੇ ਲੋਕ ਤੇ ਸਾਰੇ ਪੰਛੀ ਖੁਸ਼ ਹੋ ਕੇ ਰਹਿਣ ਲੱਗੇ ਨੇ ਤੇ ਉਹਨਾਂ ਸਭ ਵਿੱਚ ਸਿਆਣਪ ਆ ਗਈ ਹੈ ਕਿ ਪਾਣੀ ਦੀ ਕਦਰ ਕਿਵੇਂ ਕਰਨੀ ਹੈ। ਉਸ ਦਿਨ ਤੋਂ ਬਾਅਦ ਚਿੜੀ, ਪੰਛੀਆਂ ਤੇ ਪਿੰਡ ਦੇ ਸਾਰੇ ਲੋਕ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਹਨਾਂ ਨੇ ਪਾਣੀ ਦੀ ਸਾਂਭ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਆਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।